ਘੁੰਮਦੇ ਘੁਮਾਉਂਦੇ ਅਸੀਂ ਪਿੰਡ ਦੇ ਉਸ ਸੱਥ 'ਚ ਆ ਗਏ ਆਂ ਜਿੱਥੇ ਐ ਮੇਲਾ ਲੱਗਾ ਜੀ। ਆ ਵੇਖੋ, ਫਨ ਗੇਮਜ਼ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਮੇਲਿਆਂ 'ਚ ਵੇਖਣ ਨੂੰ ਮਿਲਦੀਆਂ ਆ। ਤੇ ਇੱਧਰ ਬੱਚਿਆਂ ਦੇ ਲਈ ਬਾਊਂਸੀ ਕੈਸਲ, ਬੱਚਿਆਂ ਲਈ ਛੋਟੇ ਛੋਟੇ ਝੂਲੇ, ਟ੍ਰੇਨ, ਉਹ ਥੋੜ੍ਹਾ ਦੂਰ ਵੇਖ ਪਾ ਰਹੇ ਜੇ ਮੌਤ ਦਾ ਕੂਆਂ। ਸੋ ਬੱਚਿਆਂ ਲਈ ਬਹੁਤ ਸੋਹਣੀਆਂ ਚੀਜ਼ਾਂ ਇੱਥੇ ਜੀ, ਬੱਚੇ ਆ ਕੇ ਖੂਬ ਇੰਜੋਏ ਕਰਨਗੇ। ਤੇ ਇੱਧਰ ਅਮਨ ਹੁਣੀ ਫਨ ਗੇਮਜ਼ ਨੂੰ ਇੰਜੋਏ ਕਰ ਰਹੇ ਆ। ਆਹ ਦੇਖੋ, ਬਣੀ ਗੱਲ। ਫੇਰ ਖੇਡ ਲਓ, ਹੋਰ ਲਓ, ਮੁਕਾ ਮਕੂ ਦਾ ਟਿਕਟਾਂ ਇਹ ਕਰਨੀਆਂ ਸੀ। ਲਓ, ਹੁਣ ਸੁਖਵੰਤ ਭਾਜੀ ਕਰਨ ਲੱਗੇ ਆ, ਆਪਣੀ ਕਲਾ ਦਾ ਮੁਜ਼ਾਹਰਾ ਵਿਖਾਉਣ ਲੱਗੇ। ਉਹ ਵੈਰੀ ਗੁੱਡ, ਪੈਂਦਾ ਪੈਂਦਾ ਰਹਿ ਯਾਰ, ਡਿੱਗਣੇ ਨਹੀਂ ਚਾਹੀਦੇ, ਪੈ ਗਿਆ ਸੀ ਇਹ। ਹਾਂ, ਇਹ ਤੇਰੀ ਗੱਲ ਗਲਤ ਹੈ, ਉਹ ਡਿੱਗ ਪੈਂਦੇ ਆ, ਭਾਈ ਦਾ ਪੈ ਗਿਆ ਸੀ ਉਹਦੇ ਤੇ। ਹਾਂ, ਸੋ ਬਹੁਤ ਵਧੀਆ ਜੀ। ਤੇ ਹੁਣ ਅਗਲੀ ਗੇਮ ਵੱਲ ਜਾਂਦੇ ਆ। ਹਾਂ, ਚੱਲ ਅਮਨ, ਗਲਾਸ ਸੁੱਟੋ। ਉਹ ਨਹੀਂ ਬਣੀ। ਲਓ ਜੀ, ਜੇ ਕਹਿੰਦੇ ਵੀ ਸੁੱਟ ਦੋ ਨਾ, ਤੇ ਉੱਪਰ ਵਾਲਾ ਤੁਹਾਨੂੰ ਗਿਫਟ ਮਿਲੂ ਬੱਚਿਆਂ ਲਈ। ਸੋ ਵੇਖਦੇ ਆ ਅਸੀਂ ਗਿਫਟ ਜਿੱਤ ਪਾਉਂਦੇ ਕਿ ਨਹੀਂ। ਸੋ ਅਮਨ ਦੇ ਹੱਥ 'ਚ ਬਾਲ ਆ ਗਈ ਆ ਤੇ ਓ ਵੈਰੀ ਗੁੱਡ, ਇੱਕ ਰਹਿ ਗਿਆ ਜੀ ਗਲਾਸ। ਤੇ ਹੁਣ ਕਿਸਮਤ ਅਜਮਾਉਣ ਲੱਗੇ ਆ ਸੁਖਵੰਤ ਭਾਜੀ, ਵੇਖਦੇ ਕੀ ਬਣਦਾ। ਅਮਨ, ਅਮਨ ਦੂਜੀ ਟਿਕਟ ਦੇ ਨਾਲ ਕਿਸਮਤ ਅਜਮਾ ਰਿਹਾ ਅਮਨ। ਓ ਮਿਸ ਦਾ ਮੋਮੈਂਟ। ਤੇ ਹੁਣ ਭਾਜੀ ਸੁਖਵੰਤ, ਇਹਨਾਂ ਰੱਖੇ ਗਲਾਸ ਇਦਾਂ ਵਾ, ਇੱਕ ਨਹੀਂ ਡਿੱਗਣਾ। ਹਾਂ, ਨਾ, ਨਾ, ਨਾ।
ਪੰਜ ਤੇ ਪੰਜ ਗਲਾਸ।
ਉਹ ਜਿਹੜਾ ਗਲਾਸ ਇੱਕ ਹੈ ਥੱਲੇ ਚੁੰਬਕ ਨਾਲ ਜੋੜਿਆ ਵਾ, ਉਹ ਲੋਹੇ ਦਾ ਗਲਾਸ ਆ। ਤੇ
ਨਹੀਂ, ਨਹੀਂ, ਇਹਨੂੰ ਚੱਕ, ਇਹਨੂੰ।
ਵੇਖਦੇ ਆ, ਜਗ੍ਹਾ ਬਦਲੀ ਆ। ਓ ਭਾਜੀ ਨੇ ਵੀ ਚਾਰ ਸੁੱਟ ਤੇ ਤੇ ਇੱਕ ਫੇਰ ਰਹਿ ਗਿਆ। ਐਕਚੁਅਲੀ ਨਾ ਫੁੱਟਬਾਲ ਛੋਟਾ ਵਾ, ਉਹਦੇ ਕਰਕੇ ਡਿੱਗਦਾ ਨਹੀਂ। ਲਓ ਜੀ, ਹੁਣ ਲਾਲ ਤੇ ਰੱਖ ਲਏ ਆ ਵੀ ਸ਼ਾਇਦ ਕਿਤੇ ਨਾ ਕਿਤੇ ਵੱਜ ਹੀ ਜਾਣ।
ਖਿੱਚ ਕੇ। ਓਏ।
ਓ ਓ ਲਓ ਜੀ, ਰਿੰਗ ਵਾਲੀ ਗੇਮ ਵੀ ਇਹਨਾਂ ਨੇ ਖਰਾਬ ਰੱਖੀ ਆ ਤੇ ਉਹ ਵੀ। ਤੇ ਹੁਣ ਆਪਾਂ ਇੱਧਰ ਬੁਲਜ਼ ਆਈ ਸ਼ਾਟ ਲਾਉਣ ਲੱਗੇ ਆ।
ਉਹ ਪਰਚੀ ਫੇਰ ਲੱਗੀ।
ਅੱਛਾ, ਇੱਧਰ ਲਾਉਣੀ ਹੈ। ਲਓ ਜੀ, ਗਨ ਨਾਲ ਸ਼ਾਟ ਲਾਉਣ ਲੱਗਾ ਅਮਨ। ਸੋ ਬੜਾ ਵਧੀਆ, ਬੱਚੇ ਇੱਥੇ ਆ ਕੇ ਖੂਬ ਆਨੰਦ ਲੈਂਦੇ ਆ। ਇੱਧਰ ਤੀਰ ਕਮਾਨ ਦੀ ਖੇਡ ਚੱਲ ਰਹੀ ਹੈ ਤੇ ਇੱਧਰ ਅਮਨ ਨੇ ਨਿਸ਼ਾਨਾ ਬੰਨ੍ਹ ਲਿਆ ਵਾ। ਇਹ ਨਹੀਂ ਬਣੀ ਗੱਲ।
ਕੀ ਚੱਲੇ?
ਲਓ ਜੀ, ਦੂਜੀ ਸ਼ਾਟ।
ਨਾ। ਲਓ ਜੀ, ਮੇਰੀ ਸ਼ੂਟਿੰਗ ਇੱਧਰ ਚੱਲਣ ਡਈ ਆ ਤੇ ਇੱਧਰ ਸ਼ੂਟਿੰਗ 'ਚ ਭਾਈ ਹੁਣਾਂ ਦੀ ਚੱਲਣ ਡਈ ਵੱਖਰੀ। ਐ ਭਾਈ ਦਾ ਨਿਸ਼ਾਨਾ ਟਿਕਾਣੇ। ਹਾਂ। ਲਓ ਜੀ, ਨਿਸ਼ਾਨਾ ਲਾ ਚੁੱਕਾ ਮੈਂ ਵੀ, ਲਾ ਕੇ ਰੱਖ, ਫੋਨ ਰੱਖ ਕੇ ਨਿਸ਼ਾਨਾ ਲਾਇਆ ਸੀ, ਪਰ ਗੱਲ ਬਣੀ ਨਹੀਂ। ਸੋ ਹੁਣ ਇੱਧਰ ਤੀਰ ਕਮਾਨ ਵਾਲੀ ਖੇਡ ਤੇ ਇੱਧਰ ਵੀ ਬੁਲਜ਼ ਆਈ ਸ਼ਾਟ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਗੱਲ ਬਣ ਨਹੀਂ ਰਹੀ ਕਿਸੇ ਕੋਲ ਵੀ। ਸੋ ਵਧੀਆ, ਮਤਲਬ ਕੁੱਲ ਮਿਲਾ ਕੇ ਇੱਥੇ ਬੱਚਿਆਂ ਲਈ, ਵੱਡਿਆਂ ਲਈ, ਬੀਬੀਆਂ ਲਈ, ਬੰਦਿਆਂ ਲਈ ਇੱਕ ਫਨ ਫਿਲਿੰਗ ਇੰਜੋਏਫੁਲ ਮੋਮੈਂਟਸ ਇੱਥੇ ਤੁਸੀਂ ਸਪੈਂਡ ਕਰ ਸਕਦੇ ਜੇ। ਬਹੁਤ ਖੂਬ। ਲਓ ਜੀ, ਹੁਣ ਕਿੱਧਰ ਜਾਣਾ ਜੇ? ਇਹ ਮੌਤ ਦਾ ਕੂਆਂ ਵਾਲਾ ਸ਼ੋਅ ਜ਼ਰੂਰ ਵੇਖਿਆ ਜਾਏਗਾ। ਉਸ ਤੋਂ ਪਹਿਲਾਂ ਉੱਧਰ ਜਾਦੂ ਦਾ ਸ਼ੋਅ ਚੱਲ ਰਿਹਾ ਵਾ ਤੇ ਬੱਚੇ ਇੱਧਰ ਆਨੰਦ ਲੈ ਰਹੇ ਆ। ਇਸ ਬ੍ਰਿਜ ਦੇ ਨੂੰ ਕ੍ਰਾਸ ਕਰਕੇ, ਇਹ ਆਬਸਟੈਕਲ ਕ੍ਰਾਸ ਕਰਕੇ, ਉਹ ਹੈਡ ਮਸਾਜ ਫ੍ਰੀ ਆ ਉੱਧਰ, ਜਿਹੜਾ ਕਰਾਉਣਾ ਚਾਹੁੰਦਾ। ਆ ਵੀ ਵਿਖਾਵਾਂਗੇ ਤੁਹਾਨੂੰ, ਬੜੀ ਕਮਾਲ ਦਾ ਨਜ਼ਾਰਾ ਹੁੰਦਾ ਇੱਧਰ। ਪਪਟ ਸ਼ੋਅ ਚੱਲ ਰਿਹਾ, ਕਠਪੁਤਲੀ ਡਾਂਸ ਸ਼ੋਅ। ਪੁਰਾਣੇ ਸਮੇਂ 'ਚ ਲੋਕਾਂ ਦੇ ਇਹੋ ਮਨੋਰੰਜਨ ਦੇ ਸਾਧਨ ਹੁੰਦੇ ਸੀ। ਸੋ ਵਧੀਆ ਪੁਆਇੰਟ ਬਣਿਆ ਜੀ। ਮੈਂ ਤੇ ਰਿਕਮੈਂਡ ਕਰੂੰਗਾ ਕਿ ਜਿਹੜਾ ਵੀ Amritsar ਵਿਜ਼ਿਟ ਕਰੇ, ਇਸ ਪੁਆਇੰਟ ਨੂੰ ਇੱਕ ਵਾਰ ਵਿਜ਼ਿਟ ਜ਼ਰੂਰ ਕਰਕੇ ਜਾਏ। ਸੋ ਸੋਹਣੀ ਜਗ੍ਹਾ ਹੈ ਤੇ ਖੂਬ। ਤੇ ਸਾਡੇ ਪਰਿਵਾਰ ਵਾਲੇ ਵੀ ਬੜੇ ਗਹੁ ਨਾਲ ਦੇਖ ਰਹੇ ਆ ਕਠਪੁਤਲੀ ਸ਼ੋਅ। ਲਓ ਜੀ, ਪਪਟ ਸ਼ੋਅ ਮੁੱਕਾ ਤਾਂ ਹੁਣ ਸਾਈਕਲ ਸ਼ੋਅ ਸ਼ੁਰੂ ਹੋਣ ਲੱਗਾ। ਸਾਈਕਲ ਲੱਗਾ ਹੋਇਆ ਤੇ ਲੋਕ ਬਹਿ ਗਏ ਆ। ਇੱਕ ਆਹ ਵੀ ਸਾਈਕਲ ਆ, ਵੇਖਦੇ ਆ ਕੀ ਬਣਦਾ। ਲਓ ਜੀ, ਹੁਣ ਤੁਸੀਂ ਵੇਖ ਪਾ ਰਹੇ ਜੇ ਇਸ ਸਾਈਕਲ ਵਾਲੇ ਦੀ ਕਲਾਬਾਜ਼ੀਆਂ। ਸੋ ਬਹੁਤ ਵਧੀਆ ਬੈਲੈਂਸ ਬਣਾਇਆ ਜਾ ਰਿਹਾ ਸਾਈਕਲ ਤੇ। ਲਓ ਜੀ, ਦੂਸਰਾ ਸਾਈਕਲ ਵੀ ਬਿਨਾਂ ਕਾਠੀ ਵਾਲਾ ਫੜ ਲਿਆ ਇਹਨੇ ਤੇ ਇਹਦੇ ਨਾਲ ਵੀ ਪੂਰਾ ਕਲਾਬਾਜ਼ੀਆਂ ਦਿਖਾ ਰਿਹਾ ਉਹ। ਵਾਹ, ਬਹੁਤ ਵਧੀਆ ਜੀ। ਸੋ ਐਪਰੀਸ਼ੀਏਟ ਕਰਨਾ ਬਣਦਾ ਵਾ ਇਸ ਤਰ੍ਹਾਂ ਦੇ ਕਲਾਕਾਰਾਂ ਨੂੰ। ਕਮਾਲ। ਸਾਡੇ ਪਰਿਵਾਰਕ ਮੈਂਬਰ ਖੂਬ ਤਾੜੀਆਂ ਵਜਾ ਰਹੇ ਆ।
ਵਾਹ, ਕਿਆ ਬਾਤ ਹੈ, ਅਦਭੁਤ! ਪੂਰਾ ਕੰਟਰੋਲ ਆ ਜੀ ਮੁੰਡੇ ਦਾ ਸਾਈਕਲ ਤੇ। ਸੋ ਐਪਰੀਸ਼ੀਏਬਲ। ਲਓ ਜੀ, ਉਹਨੇ ਮੂੰਹ 'ਚ ਕੋਈ ਤਿੱਖੀ ਚੀਜ਼ ਲੱਗਦਾ ਪਾਈ ਆ ਤੇ ਮੇਰੇ ਖਿਆਲ ਨਾਲ ਕੋਈ ਬਲੇਡ ਟਾਈਪ ਚੀਜ਼ ਲੱਗੀ ਮੈਨੂੰ, ਤੇ ਮੂੰਹ 'ਚੋਂ ਹੁਣ ਕੁਛ ਕੱਢਣ ਲੱਗਾ ਜੀ। ਵਾਹ, ਵਾਹ, ਵਾਹ! ਲਓ ਜੀ, ਬਲੇਡ ਇੱਕ ਪਾਇਆ ਸੀ ਤੇ ਬਲੇਡਾਂ ਦੀ ਲੜੀ ਬਾਹਰ ਆ ਰਹੀ ਹੈ। ਸੋ ਕਾਬਲੇ ਤਾਰੀਫ, ਐਪਰੀਸ਼ੀਏਬਲ, ਤਾੜੀਆਂ ਬਣਦੀਆਂ ਜੀ ਇਹਦੀਆਂ। ਕਿਆ ਬਾਤ ਹੈ!